ਜ਼ਿਲ੍ਹਾ ਕਪੂਰਥਲਾ ਕਸਬਾ ਬੇਗੋਵਾਲ ਦੇ ਪਿੰਡ ਨਾਰੰਗਪੁਰ ਦੇ ਅਮਰੀਕਾ ਵਿੱਚ ਰਹਿ ਰਹੇ ਇੱਕ ਪਰਿਵਾਰ 'ਚ ਘਰੇਲੂ ਵਿਵਾਦ ਕਾਰਨ ਭਰਾ ਨੇ ਭਰਾ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸੇ ਦੌਰਾਨ ਮਾਂ ਦੇ ਵੀ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਈ। ਉਪਰੰਤ ਘਰ ਤੋਂ ਥੋੜ੍ਹੀ ਦੂਰ ਜਾ ਕੇ ਕਥਿਤ ਦੋਸ਼ੀ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਵਾਂ ਭਰਾਵਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਮ੍ਰਿਤਕਾ ਦੀ ਮਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ 'ਚ ਸਾਬਕਾ ਸਰਪੰਚ ਸਰਬਜੀਤ ਸਿੰਘ ਪੱਪਲ ਨੇ ਦੱਸਿਆ ਕਿ ਉਨ੍ਹਾਂ ਦੇ ਤਾਇਆ ਸਾਬਕਾ ਸਰਪੰਚ ਸੂਰਜ ਸਿੰਘ, ਜਿਸ ਦਾ ਬੇਟਾ ਭੁਪਿੰਦਰ ਸਿੰਘ ਪਿਛਲੇ 40 ਸਾਲਾਂ ਤੋਂ ਅਮਰੀਕਾ ਵਿੱਚ ਮੰਡਹਿਲ ਆਪਣੇ ਦੋ ਬੇਟੇ ਕਰਮਜੀਤ ਸਿੰਘ ਮੁਲਤਾਨੀ ਤੇ ਵਿਪੁਨਪਾਲ ਮੁਲਤਾਨੀ ਸਮੇਤ ਪਰਿਵਾਰ ਨਾਲ ਰਹਿ ਰਿਹਾ ਸੀ। ਬੀਤੇ ਦਿਨ ਦੀ ਰਾਤ ਨੂੰ ਭੁਪਿੰਦਰ ਸਿੰਘ ਵੱਡਾ ਲੜਕਾ ਕਰਮਜੀਤ ਮੁਲਤਾਨੀ ਘਰ ਆਇਆ ਤਾਂ ਆਪਣੇ ਕਮਰੇ ਵਿੱਚ ਸੌ ਰਹੇ ਆਪਣੇ 26 ਸਾਲਾ ਛੋਟੇ ਭਰਾ ਵਿਪਨਪਾਲ ਮੁਲਤਾਨੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੀ ਆਵਾਜ਼ ਸੁਣ ਕੇ ਨਾਲ ਦੇ ਕਮਰੇ ਵਿੱਚ ਸੁੱਤੇ ਉਸ ਦੇ ਮਾਤਾ-ਪਿਤਾ ਬਾਹਰ ਆਏ ਤਾਂ ਬਚਾਅ ਦੌਰਾਨ ਮਾਂ ਦੇ ਗੋਲੀ ਲੱਗ ਗਈ। ਇਸ ਘਟਨਾ ਉਪਰੰਤ ਹਮਲਾਵਰ ਕਰਮਜੀਤ ਮੁਲਤਾਨੀ ਘਰੋਂ ਬਾਹਰ ਨਿਕਲ ਗਿਆ ਤੇ ਮਗਰੋਂ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤਾਂ ਪੁਲਿਸ ਘਟਨਾ ਸਥਾਨ ਤੇ ਪੁੱਜੀ, ਜਿਨ੍ਹਾਂ ਨੇ ਜ਼ਖਮੀ ਔਰਤ ਨੂੰ ਇਲਾਜ ਲਈ ਹਸਪਤਾਲ ਭੇਜਿਆ, ਜਦਕਿ ਇਸ ਘਟਨਾ ਦੌਰਾਨ ਵਿਪਨ ਮੁਲਤਾਨੀ ਮ੍ਰਿਤਕ ਪਾਇਆ ਗਿਆ। ਇਸ ਉਪਰੰਤ ਘਟਨਾ ਦੀ ਜਦ ਪੁਲਿਸ ਕਾਤਲ ਦੀ ਭਾਲ ਲਈ ਬਾਹਰ ਨਿਕਲੀ ਤਾਂ ਘਰ ਤੋਂ 1 ਕਿਲੋਮੀਟਰ ਦੂਰ ਕਾਤਲ ਨੌਜਵਾਨ ਮ੍ਰਿਤਕ ਪਾਇਆ ਗਿਆ। ਪੁਲਿਸ ਵੱਲੋਂ ਮੁੱਢਲੀ ਜਾਂਚ ਦੌਰਾਨ ਕਿਹਾ ਕਿ ਕਾਤਲ ਵੱਲੋਂ ਆਪਣੇ ਹਥਿਆਰ ਨਾਲ ਖੁਦ ਨੂੰ ਗੋਲੀ ਮਾਰ ਕੇ ਇਸਨੇ ਖੁਦਕੁਸ਼ੀ ਕੀਤੀ ਹੈ। ਇਸ ਘਟਨਾ ਦੇ ਅਸਲੀ ਕਾਰਨਾਂ ਦਾ ਪਤਾ ਲਗਾਉਣ ਲਈ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰਨ ਲਈ ਘਟਨਾ ਵਾਲੇ ਘਰ ਨੂੰ ਸੀਲ ਕਰ ਦਿੱਤਾ ਗਿਆ ਹੈ। ਇਸ ਘਟਨਾ ਦੀ ਖਬਰ ਪਿੰਡ ਪੁੱਜਣ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਉੱਥੇ ਇਲਾਕੇ ਸੋਗ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੋਵਾਂ ਮ੍ਰਿਤਕ ਨੌਜਵਾਨਾਂ ਦੀ ਪਿੰਡ ਵਿੱਚ ਰਹਿ ਰਹੀ ਬਜ਼ੁਰਗ ਦਾਦੀ ਦੀ ਹਾਲਤ ਦੇਖੀ ਨਹੀਂ ਜਾ ਰਹੀ, ਜਿਸ ਦਾ ਰੋ-ਰੋ ਕੇ ਬੁਰਾ ਹਾਲ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕਥਿਤ ਦੋਸ਼ੀ ਵੀ ਇਸੇ ਘਰ 'ਚ ਰਹਿੰਦਾ ਸੀ ਤੇ ਜੋ ਵਿਆਹਿਆ ਹੋਇਆ ਹੈ, ਜਿਸ ਦੀ ਪਤਨੀ ਤਿੰਨ ਬੱਚਿਆਂ ਸਮੇਤ ਆਪਣੇ ਪੇਕਾ ਪਰਿਵਾਰ ਕੋਲ ਗਈ ਸੀ, ਉਹ ਵੀ ਅਮਰੀਕਾ ਵਿਖੇ ਰਹਿੰਦਾ ਹੈ। ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਭਾਈ, ਜਿਹੜੀ ਅੱਜ ਨਾਰੰਗਪੁਰ ਨੂੰ ਲੈ ਕੇ ਇੱਕ ਘਟਨਾ ਵਾਪਰੀ ਹੈ ਅਮਰੀਕਾ ਵਿੱਚ, ਕੀ ਮਾਮਲਾ ਸੀ, ਕੀ ਹੈ?
ਇਹ ਮੇਰੇ ਤਾਇਆ ਜੀ ਦਾ ਬੇਟਾ ਸੀ ਸਰਦਾਰ ਭੁਪਿੰਦਰ ਸਿੰਘ, ਪਿਛਲੇ ਤਕਰੀਬਨ 40 ਕੁ ਸਾਲ ਤੋਂ ਉੱਥੇ ਅਮਰੀਕਾ ਰਹਿ ਰਹੇ ਨੇ ਪਰਿਵਾਰ ਸਮੇਤ। ਉਹਨਾਂ ਦੇ ਦੋ ਲੜਕੇ ਸੀ, ਵੱਡਾ ਕਰਮਜੀਤ ਤੇ ਛੋਟਾ ਸੀ ਵਿਪਨ ਮੁੰਡਾ। ਜਿਹੜਾ ਜਿਹੜਾ ਕਰਮਜੀਤ ਸੀ ਉਹ ਵਿਆਹਿਆ ਹੋਇਆ ਸੀ, ਉਹਦੇ ਤਿੰਨ ਬੱਚੇ ਸੀ ਅੱਗੋਂ। ਘਰ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ, ਕੀ ਗੱਲ ਹੋਈ ਇਸ ਬਾਰੇ ਤਾਂ ਨਹੀਂ ਬਹੁਤਾ ਪਤਾ ਜੇ ਲੱਗਾ। ਤੇ ਇਹ ਸ਼ਨੀਵਾਰ ਦੀ ਰਾਤ ਨੂੰ ਇਹ ਇੱਕ ਦਰਦਨਾਕ ਘਟਨਾ ਵਾਪਰੀ ਜਿਹੜੀ ਕਰਮਜੀਤ ਜਿਹੜਾ ਭੁਪਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ, ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ, ਉਹ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੰਨੀ ਦੇਰ ਨੂੰ ਉਹਨਾਂ ਦਾ ਡੈਡੀ ਭੁਪਿੰਦਰ ਸਿੰਘ ਵੀ ਉੱਠ ਪਿਆ, ਮਦਰ ਵੀ ਉੱਠ ਪਈ। ਕਿਸੇ ਤਰੀਕੇ ਉਹਨੂੰ ਫੜ ਫੁੜ ਕੇ ਉਹਨੂੰ ਬਾਹਰ ਕੱਢਿਆ। ਬਾਹਰ ਜਾ ਕੇ ਇੰਨੀ ਦੇਰ ਨੂੰ ਫਿਰ ਉੱਥੇ ਪੁਲਿਸ ਵੀ ਆ ਗਈ, ਐਂਬੂਲੈਂਸ ਆ ਗਈ। ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ। ਦੋਨਾਂ ਦੀ ਮੌਤ ਹੋ ਗਈ।
ਮੌਤ ਜਿਹੜੀ ਦੋਨਾਂ ਦੀ ਹੋ ਗਈ ਤੇ ਉਹਨਾਂ ਦੀ ਮਾਤਾ ਜਿਹੜੇ ਗੋਲੀ
ਮਾਤਾ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਪਰ ਉਹ ਟੱਚ ਕਰਕੇ ਪੇਟ ਤੋਂ ਤੇ ਗੋਲੀ ਸਾਈਡ ਨੂੰ ਲੰਘ ਗਈ। ਠੀਕ ਨੇ ਉਹ, ਠੀਕ ਨੇ।
ਉਹ ਇਸ ਟਾਈਮ ਕਿੱਥੇ ਜੇਰੇ ਇਲਾਜ?
ਉਹ ਹਸਪੀਟਲ ਸੀ ਪਰ ਠੀਕ ਨੇ ਹੁਣ, ਉਹ ਘਰ ਆ ਗਏ ਨੇ ਹਸਪੀਟਲ ਤੋਂ।
ਜਿਹੜੀ ਇਹ ਘਟਨਾ ਵਾਪਰੀ, ਇਹਦਾ ਕਾਰਨ ਕੀ ਹੋ ਸਕਦਾ ਜੀ?
ਇਹਦਾ ਕਾਰਨ ਘਰ ਘਰ ਦੀ ਕੋਈ ਗੱਲਬਾਤ ਹੋ ਸਕਦੀ ਹੈ, ਕੋਈ ਹੋਰ ਕੋਈ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਕੀ ਹੈ।
ਕਿੰਨੇ ਸਮੇਂ ਤੋਂ ਬਾਹਰ ਰਹਿ ਰਹੇ, ਕਿੰਨੇ ਕਿੰਨੇ ਬੱਚੇ ਸੀ?
ਭੁਪਿੰਦਰ ਸਿੰਘ ਤਾਂ ਪਿਛਲੇ 40 42 ਸਾਲ ਤੋਂ ਰਹਿ ਰਿਹਾ ਉੱਥੇ ਪਿੱਛੇ ਹੀ। ਬਾਅਦ ਚ ਆਪਣੇ ਇੱਥੇ ਆ ਕੇ ਇੰਡੀਆ ਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ, ਬੱਚੇ ਵੀ ਉੱਥੇ ਫਿਰ ਤੇ ਬੱਚਿਆਂ ਸਮੇਤ ਰਹਿ ਰਹੇ ਸੀ।
ਜਿਹੜੇ ਦੋਨੋਂ ਨੌਜਵਾਨਾਂ ਦੀ ਮੌਤ ਹੋਈ, ਇਹਨਾਂ ਤੋਂ ਮੈਰਿਡ ਕੌਣ ਸੀ, ਅਨਮੈਰਿਡ ਕੌਣ ਸੀ, ਬੱਚੇ ਕਿੰਨੇ ਸੀ?
ਵੱਡਾ ਜਿਹਨੇ ਕਰਮਜੀਤ ਨੇ ਜਿਹਨੇ ਗੋਲੀਆਂ ਚਲਾਈਆਂ ਉਹ ਮੈਰਿਡ ਸੀ, ਉਹਦੇ ਅੱਗੋਂ ਤਿੰਨ ਬੱਚੇ ਸੀ, ਦੋ ਬੱਚੇ ਛੋਟੇ ਛੋਟੇ ਲੜਕੇ ਸੀ, ਇੱਕ ਲੜਕੀ, ਤਿੰਨ ਬੱਚੇ ਨੇ ਉਹਦੇ।
ਇੱਥੇ ਇੰਡੀਆ ਘਰ ਦੇ ਵਿੱਚ ਕੌਣ ਰਹਿੰਦਾ ਸੀ?
ਇੰਡੀਆ 'ਚ ਸਾਡੇ ਤਾਈ ਜੀ ਰਹਿੰਦੇ ਨੇ, ਜਿਹੜੇ ਉਹਨਾਂ ਦੇ
ਦਾਦੀ।
ਦਾਦੀ ਹੈ ਬੱਚਿਆਂ ਦੀ, ਭੁਪਿੰਦਰ ਸਿੰਘ ਦੀ ਮਦਰ, ਉਹ ਇੱਥੇ ਰਹਿੰਦੇ ਨੇ।
ਤੇ ਇਸ ਘਟਨਾ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ ਇਹ। ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ 'ਚ, ਸਾਡਾ ਪੂਰਾ ਇਲਾਕਾ, ਪੂਰਾ ਨਗਰ ਜਿਹੜਾ ਅੱਜ ਸੋਗ ਦੇ ਵਿੱਚ ਡੁੱਬਿਆ ਪਿਆ। ਸਾਡੇ ਪਰਿਵਾਰ ਸਾਰੇ ਉੱਥੇ ਅਮਰੀਕਾ ਵਿੱਚ ਵੀ ਰਹਿ ਰਹੇ ਨੇ, ਉਹ ਵੀ ਪੂਰੇ ਸੋਗ 'ਚ ਡੁੱਬੇ ਪਏ ਨੇ। ਘਟਨਾ ਬਹੁਤ ਮੰਦਭਾਗੀ ਹੋਈ।
ਰਹਿਣ।
ਕਹਿਣ ਜੋਗਾ ਛੱਡਿਆ ਹੀ ਨਹੀਂ।